ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਾਂਗੇ ਕਿ ਗੁਰਬਖਸ਼ ਸਾਧੂ ਨੇ ਗੁਲਾਬ ਰਾਏ ਨੂੰ ਸ਼ਰਾਪ ਕਿਉਂ ਦਿੱਤਾ ਸੀ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸਥਾਨ ਤੇ ਧੂਪ ਬੱਤੀ ਕਰਨ ਵਾਸਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਸ੍ਰੀ ਅਨੰਦਪੁਰ ਸਾਹਿਬ ਛੱਡਣ ਸਮੇਂ ਗੁਰਬਖਸ਼ ਸਾਧੂ ਨੂੰ ਉੱਥੇ ਛੱਡ ਦਿੱਤਾ ਸੀ। ਗੁਰਬਖਸ਼ ਸਾਧੂ ਉਸ ਸਥਾਨ ਦੀ ਸੇਵਾ ਸੰਭਾਲ ਕਰਦਾ ਹੁੰਦਾ ਸੀ ਤੇ ਉੱਥੇ ਧੂਪ ਬੱਤੀ ਕਰਦਾ ਹੁੰਦਾ ਸੀ। ਇੱਕ ਦਿਨ ਗੁਲਾਬ ਰਾਏ ਗੁਰੂ ਸਥਾਨ ਤੇ ਬੈਠਾ ਹੁੰਦਾ ਹੈ ਤੇ ਜਦੋਂ ਗੁਰਬਖਸ਼ ਸਾਧੂ ਉਸ ਨੂੰ ਉੱਥੇ ਬੈਠਾ ਹੋਇਆ ਵੇਖਦਾ ਹੈ ਤੇ ਉਸ ਨੂੰ ਕਹਿੰਦਾ ਹੈ ਕਿ ਤੁਸੀਂ ਇਸ ਗੁਰੂ ਸਥਾਨ ਤੇ ਨਾ ਬੈਠਿਆ ਕਰੋ, ਇਹ ਗੁਰੂ ਕਾ ਸਥਾਨ ਹੈ ਤੇ ਇੱਥੇ ਬੈਠਣਾ ਠੀਕ ਨਹੀਂ ਹੈ। ਗੁਲਾਬ ਰਾਏ ਨੂੰ ਗੁਰਬਖਸ਼ ਸਾਧੂ ਦੀ ਇਹ ਗੱਲ ਸੁਣ ਕੇ ਬੜਾ ਗੁੱਸਾ ਆਉਂਦਾ ਹੈ ਤੇ ਉਸ ਨੂੰ ਬਹੁਤ ਬੁਰਾ ਭਲਾ ਕਹਿੰਦਾ ਹੈ ਤੇ ਕਹਿੰਦਾ ਹੈ ਕਿ ਤੈਨੂੰ ਇਹਨਾਂ ਗੱਲਾਂ ਦਾ ਕੀ ਪਤਾ ਹੈ, ਤੂੰ ਕੋਈ ਫਕੀਰ ਹੈ ਜਾਂ ਕੋਈ ਸਾਧੂ ਸੰਤ ਹੈ, ਤੈਨੂੰ ਪੀਰੀ ਦਾ ਕੀ ਪਤਾ ਹੈ। ਦੋਨਾਂ ਵਿੱਚ ਕਾਫੀ ਕਹਾ ਸੁਣੀ ਹੋ ਜਾਂਦੀ ਹੈ। ਗੁਲਾਬ ਰਾਏ ਦੀਆਂ ਇਹ ਗੱਲਾਂ ਸੁਣ ਕੇ ਗੁਰਬਖਸ਼ ਸਾਧੂ ਨੂੰ ਗੁੱਸਾ ਆ ਜਾਂਦਾ ਹੈ ਤੇ ਉਹ ਗੁੱਸੇ ਵਿੱਚ ਕਹਿੰਦਾ ਹੈ ਕਿ ਤੇਰੇ ਕੋਈ ਵਾਰਸ ਨਹੀਂ ਹੋਵੇਗਾ, ਤੂੰ ਸੰਤਾਨਹੀਣ ਹੋ ਕੇ ਹੀ ਕੁਝ ਦਿਨਾਂ ਵਿੱਚ ਇੱਥੋਂ ਚਲਾ ਜਾਵੇਂਗਾ, ਪਿੱਛੇ ਤੇਰੇ ਕੁਝ ਨਹੀਂ ਰਹੇਗਾ। ਸੋ ਐਸਾ ਹੀ ਹੋਇਆ। ਗੁਲਾਬ ਰਾਏ ਦੇ ਕੋਈ ਸੰਤਾਨ ਨਹੀਂ ਹੋਈ ਤੇ ਉਹ ਸੰਤਾਨਹੀਣ ਹੋ ਕੇ ਹੀ ਕੁਝ ਦਿਨਾਂ ਵਿੱਚ ਇਸ ਸੰਸਾਰ ਤੋਂ ਚਲਾ ਗਿਆ। ਸ਼੍ਰੀ ਅਨੰਦਪੁਰ ਸਾਹਿਬ ਆਪਣਾ ਕੋਈ ਵਾਰਸ ਨਹੀਂ ਛੱਡ ਕੇ ਗਿਆ। ਸੋ ਪਿਆਰੀ ਸਾਧ ਸੰਗਤ ਜੀ, ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ, ਸਾਨੂੰ ਕਮੈਂਟ ਵਿੱਚ ਜ਼ਰੂਰ ਦੱਸਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।